ਜੇਕਰ ਤੁਸੀਂ ਮੋਟਰਸਾਈਕਲ, ਐਕਟਿਵਾ ਜਾਂ ਟੈਂਪੂ ਖਰੀਦਣ ਲੱਗੇ ਹੋ ਤਾਂ ਪਹਿਲਾਂ ਇਹ ਵੀਡੀਓ ਦੇਖ ਲਓ, ਕਿਉਂਕਿ ਪੰਜਾਬ ਦੇ ਵਿੱਚ ਇੱਕ ਗੈਂਗ ਐਕਟਿਵ ਹੈਗਾ ਹੈ ਜੋ ਕਿ ਲੋਕਾਂ ਦੇ ਮੋਟਰਸਾਈਕਲ, ਐਕਟਿਵਾ ਔਰ ਟੈਂਪੂ, ਆਟੋ ਟੈਂਪੂ ਜਿਹੜੇ ਹੁੰਦੇ, ਉਹਨਾਂ ਨੂੰ ਚੁਰਾ ਕੇ, ਉਹਨਾਂ ਨੂੰ ਚੋਰੀ ਕਰਕੇ ਉਸ ਤੋਂ ਬਾਅਦ ਉਹਨਾਂ ਦੀ ਚੈਸੀ ਨੰਬਰ ਬਦਲ ਦਿੰਦਾ ਸੀ, ਨਾਲ ਦੇ ਨਾਲ ਨੰਬਰ ਪਲੇਟ ਬਦਲ ਦਿੰਦਾ ਸੀ ਔਰ ਇੰਜਨ ਦਾ ਨੰਬਰ ਵੀ ਬਦਲ ਕੇ ਜਾਅਲੀ RC ਜਿਹੜੀ ਹੈਗੀ ਆ ਉਹ ਬਣਾ ਕੇ ਗਰੀਬ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਵੇਚ ਦਿੰਦਾ ਹੈਗਾ ਸੀ। ਪੁਲਿਸ ਨੂੰ ਜਦੋਂ ਇਹਦੀ ਇਤਲਾਹ ਮਿਲੀ ਤਾਂ ਉਹਨਾਂ ਨੇ ਮੌਕੇ 'ਤੇ ਗਈ ਹੈ, ਰੇਡ ਕਰਕੇ ਉਹਨਾਂ ਗੈਂਗ ਨੂੰ ਤਾਂ ਲਿਆ ਹੈ ਫੜ, ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਦੇਖਣ ਨੂੰ ਮਿਲਦੀਆਂ। ਅਗਰ ਤੁਸੀਂ ਵੀ ਕੋਈ ਚੀਜ਼ ਖਰੀਦਦੇ ਹੋ ਤਾਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਜਾਂਚ ਕਰ ਲਓ। ਬਣੇ ਰਹੋ ਸਾਡੇ Supreme Times ਚੈਨਲ ਦੇ ਨਾਲ।
ਪੀਐਸ ਸਿਟੀ ਫਿਰੋਜ਼ਪੁਰ ਵੱਲੋਂ ਅੱਜ ਦੋ ਅਕਿਊਜ਼ਡ ਫੜੇ ਗਏ ਹੈ ਤੇ ਕਾਫੀ ਵਧੀਆ ਰਿਕਵਰੀ ਕੀਤੀ ਗਈ ਹੈ। ਟੋਟਲ ਬਾਰਾਂ ਥ੍ਰੀ ਵੀਲਰ ਅਤੇ ਛੇ ਮੋਟਰਸਾਈਕਲ ਬਰਾਮਦ ਕੀਤੇ ਗਏ हैं। ये गैंग फिरोजपुर में पिछले एक डेढ़ साल से ऑपरेट ਕਰ ਰਿਹਾ ਸੀਗਾ। ਇਹ ਲੋਕ ਬਠਿੰਡਾ ਅਤੇ ਜਲੰਧਰ ਵਹਾਂ ਦੀ ਗਾੜੀਆਂ ਚੁਰਾਉਂਦੇ ਸੀਗੇ, ਥ੍ਰੀ ਵੀਲਰ ਚੁਰਾਉਂਦੇ ਸੀਗੇ। ਉਸ ਤੋਂ ਬਾਅਦ ਇੱਥੇ ਲਾ ਕੇ ਉਹਨਾਂ ਦਾ ਇੰਜਨ ਤੇ ਚੇਚੀ ਨੰਬਰ ਬਦਲਦੇ ਸੀਗੇ, ਨੰਬਰ ਪਲੇਟ ਬਦਲਦੇ ਸੀਗੇ ਤੇ ਨਾਲ ਨਾਲ ਜਾਲੀ ਡਾਕੂਮੈਂਟਸ ਵੀ, RC ਵਗੈਰਾ ਬਣਾਉਂਦੇ ਸੀਗੇ। ਇਸ ਤੋਂ ਬਾਅਦ ਇਹ ਆਗੇ ਉਹਨਾਂ ਨੂੰ ਜਿਹੜੇ ਵੀ ਗਰੀਬ ਆਟੋ ਚਾਲਕ ਜਾਂ ਡਰਾਈਵਰ ਹੈ, ਉਹਨੂੰ ਵੇਚ ਦਿੰਦੇ ਸੀਗੇ। ਇਹ ਗੈਂਗ ਪੂਰੀ ਤਰ੍ਹਾਂ ਤੋਂ ਫਿਰੋਜ਼ਪੁਰ 'ਚ ਆਪਰੇਟ ਕਰ ਰਿਹਾ ਸੀਗਾ। ਸਾਨੂੰ ਖਬਰ ਮਿਲੀ ਸੀ ਕਿ ਕੁਝ ਬੰਦੇ ਬਾਈਕ ਵੇਚ ਰਹੇ ਨੇ, ਪਰ ਇਸ ਇਨਪੁਟ 'ਚ ਕੰਮ ਕਰਦੇ ਕਰਦੇ ਸਾਡੀ ਸਿਟੀ ਦੀ ਟੀਮ ਨੇ S P investigation Randhir, deputy S P city Sukhwinder ji ਅਤੇ ਡਿਪਟੀ ਐਸਪੀ ਡੀ ਬਲਕਾਰ ਜੀ ਕੇ ਅੰਦਰ ਕਾਫੀ ਅੱਛੀ ਮਿਹਨਤ ਕੀਤੀ ਔਰ ਸਾਰੀ ਰਿਕਵਰੀ ਕਰ ਲਈ ਗਈ। इसमें ਦੋ ਦੋਸ਼ੀ ਵੀ ਗ੍ਰਿਫਤਾਰ ਕੀਤੇ ਗਏ हैं। ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ, ਉਸ ਦੇ ਉੱਪਰ ਵੀ ਪੁਰਾਣਾ ਇੱਕ ਪਰਚਾ ਹੈ। ਜਿਹੜਾ ਦੂਸਰਾ ਦੋਸ਼ੀ ਹੈ, ਉਸ ਦੇ ਉੱਪਰ ਪੁਰਾਣਾ ਕੋਈ ਪਰਚਾ ਨਹੀਂ ਹੈ।
ਇਹ ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਮੈਮ?
ਇਹ ਦੋਨੋਂ ਹੀ ਫਿਰੋਜ਼ਪੁਰ ਦੇ ਰਹਿਣ ਵਾਲੇ ਹੈਗੇ ਤੇ ਇਹਨਾਂ ਦਾ ਇੱਕ ਗੈਂਗ ਮੈਂਬਰ ਹੁਣੇ ਸਾਨੂੰ ਪਤਾ ਚੱਲਿਆ ਹੈ, ਉਹ ਤਰਨਤਾਰਨ ਦਾ ਹੈਗਾ। ਉਹਦੇ ਉੱਪਰ ਵੀ ਅਸੀਂ ਵਰਕਆਊਟ ਕਰ ਰਹੇ ਹਾਂ।
ਮੈਮ, ਇਹ ਕਿੰਨ
ਮੈਮ, ਆਰਸੀ ਉਸੀ ਕਿਸ ਤਰ੍ਹਾਂ ਤਿਆਰ ਕਰਦੇ ਜਿਹੜੀਆਂ ਆਰਸੀ ਸਭ ਕੁਝ?
ਅਹ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਜਿਹੜੀ ਆਰਸੀਜ਼ ਹੈਗੀ ਗਾੜੀਆਂ ਦੀ, ਇਹ ਜੋ ਵੀ ਜਾਲੀ RC ਬਣਾਉਂਦੇ ਸੀਗੇ, ਉਸਦੇ ਕਭੀ ਮੈਂ ਆਪ ਨੂੰ ਦਿਖਾ ਵੀ ਦਿੰਦੀ ਆ, ਕਭੀ ਹੋਲੋਗ੍ਰਾਮ ਮੈਨੀਪੁਲੇਟ ਕਰਕੇ, ਕਭੀ ਕੁਝ ਕੁਝ ਕਰਕੇ, ਨੰਬਰ ਬਲਰਡ ਕਰਕੇ, ਉਹ ਕਰਕੇ ਇਹਨੂੰ ਆਗੇ ਵੇਚ ਦਿੰਦੇ ਸੀਗੇ। ਤੇ ਇਹ ਸਾਰਾ ਇਹਨਾਂ ਦੇ ਕੀ ਇਨਸਟਰੂਮੈਂਟ ਹੈ, ਕਿਆ ਸਭ ਹੈ, ਉਹ ਸਾਰਾ ਕੁਝ ਅਸੀਂ ਵਰਕਆਊਟ ਕਰ ਰਹੇ ਹਾਂ।
ਇਹ ਆਰਸੀ ਬਣਾਉਣ ਦੇ ਵਿੱਚ ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ, ਆਰਟੀ ਦਫ਼ਤਰ ਦੇ ਕੋਈ ਮੁਲਾਜ਼ਮ ਵੀ ਇਨਵੋਲਵ ਹੈ?
ਤੇ ਹੁਣ ਤੱਕ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਹੈ। ਕਿਸੇ ਵੀ ਸਰਕਾਰੀ ਮੁਲਾਜ਼ਮ ਕੀ ਸ਼ਮੂਲੀਅਤ ਮੁੱਢਲੀ ਤਫਤੀਸ਼ 'ਚ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਆਗੇ ਜਿਵੇਂ ਜਿਵੇਂ ਤਫਤੀਸ਼ ਆਗੇ बढ़ਦੀ ਰਹੇਗੀ, ਅਸੀਂ ਤੁਹਾਨੂੰ ਉਹ ਦੱਸ ਦਾਂਗੇ।
ਮੈਮ, ਇਹਨਾਂ ਕੋਲ ਕਿੰਨੇ ਫੜੇ ਗਏ ਆ ਆਟੋ?
ਕਿਆ ਰੇਟ ਵਿੱਚ?
ਇਹ ਕਿੱਥੋਂ ਲੈ ਕੇ ਆਉਂਦੇ ਸੀ? ਪੰਜਾਬ ਦੀ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ?
ਟੋਟਲ ਬਾਰਾਂ ਥ੍ਰੀ ਵੀਲਰ ਅਤੇ ਛੇ ਮੋਟਰਸਾਈਕਲ ਬਰਾਮਦ ਹੋ ਚੁੱਕੀ ਹੈ। ਇਹ ਜਲੰਧਰ ਅਤੇ ਅ, ਬਠਿੰਡਾ ਏਰੀਆ ਤੋਂ ਬਾਈਕ ਚੋਰੀ ਕਰਦੇ ਸੀਗੇ ਔਰ ਯਹਾਂ ਲਾ ਕੇ ਫਿਰੋਜ਼ਪੁਰ ਦੇ ਵਿੱਚ ਵੇਚਦੇ ਸੀਗੇ। ਆਫਟਰ Manipulation of their numbers and manipulation of R C and other documents ਜੀ।
ਇਹ ਆਟੋ ਵੀ ਉੱਥੋਂ ਹੀ ਅ, ਜਲੰਧਰ ਤੋਂ ਔਰ ਬਠਿੰਡਾ ਚੋਂ ਅ, ਲੈ ਕੇ ਆਉਂਦੇ?
हाँ जी, ये वहीं थी। ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ यही सामने आया है कि वहीं के ऑटो चालकों की ये गाड़ियां ਚੁਰਾਉਂਦੇ ਸੀਗੇ और यहाँ आके बेच ਦਿੰਦੇ ਸੀਗੇ।
ਇਹ ਮੈਮ ਖੁਦ ਵੀ ਇਹਦਾ ਹੀ ਇਸਤੇਮਾਲ ਕਰਦੇ ਸੀ ਚੋਰੀ ਦੇ?
ਜੀ, ਸਾਨੂੰ ਇਹੀ ਪਤਾ ਚਲਾ ਹੈ ਕਿ ਇਹ ਦੋਨੋਂ ਵੀ ਆਟੋ ਚਾਲਕ ਹੈ ਤੇ ਜਿਹੜੀ ਗਾੜੀ ਦੀ ਵਰਤੋਂ ਇਹ ਕਰ ਰਹੇ ਸੀਗੇ, ਉਹ ਵੀ ਚੋਰੀ ਦੀ ਹੀ ਹੈਗੀ ਸੀ।
ਮੈਮ, ਇਹ ਇੱਥੇ ਲਿਆ ਕੇ ਕਿਵੇਂ ਵੇਚਦੇ ਹੈਗੇ ਸੀਗੇ? ਅ, ਜਦੋਂ ਆਟੋ ਚੋਰੀ ਕਰਦੇ ਸੀਗੇ, ਕਿਵੇਂ ਲਿਆ ਕੇ ਇੱਥੇ ਵੇਚਦੇ ਸੀਗੇ, ਕਿਹਨਾਂ ਨੂੰ ਵੇਚਦੇ ਸੀ?
ਇਹ ਫਿਰੋਜ਼ਪੁਰ ਇਹ ਆ ਕੇ ਸਭ ਤੋਂ ਪਹਿਲੇ ਇਹਨਾਂ ਦਾ ਐਮਓ ਇਸ ਪ੍ਰਕਾਰ ਸੀਗਾ ਕਿ ਇਹ ਨੰਬਰ ਇੱਕ ਤੋਂ ਉਸਦੇ ਗਾੜੀ ਦਾ ਨੰਬਰ ਪਲੇਟ, ਇੰਜਨ ਨੰਬਰ ਤੇ ਚੇਚੀ ਨੰਬਰ ਬਦਲ ਦਿੰਦੇ ਸੀਗੇ। ਉਸ ਤੋਂ ਇਲਾਵਾ ਜਾਅਲੀ ਡਾਕੂਮੈਂਟ ਤੇ ਜਾਅਲੀ ਆਰਸੀ ਵਗੈਰਾ ਤਿਆਰ ਕਰਦੇ ਸੀਗੇ। ਜਿਹੜੇ ਵੀ ਆਟੋ ਚਾਲਕ ਹੈ ਫਿਰੋਜ਼ਪੁਰ ਦੇ ਅੰਦਰ ਜਾਂ ਜਿਹੜੇ ਵੀ ਇਦਾਂ ਦੇ ਗਰੀਬ ਬੰਦੇ ਹੈਗੇ ਜਿਹਨੂੰ ਉਹ ਜ਼ਰੂਰਤ ਸੀਗੀ, ਉਹਨਾਂ ਨੂੰ ਇਹ ਵੇਚਦੇ ਸੀਗੇ। ਇਹ ਖੁਦ ਪ੍ਰਟੈਂਡ ਕਰਦੇ ਸੀਗੇ ਕਿ ਇਹ ਵੀ ਆਟੋ ਚਾਲਕ ਹੈ ਔਰ ਉਹਨਾਂ ਨੂੰ ਵੇਚਦੇ ਸੀਗੇ ਕਿ ਉਹਨਾਂ ਦੀ ਗਾੜੀ ਹੈਗੀ ਔਰ ਇਹ ਫਰਦਰ ਇਸੇ ਤਰ੍ਹਾਂ ਤੇ ਗੈਂਗ ਆਪਰੇਟ ਕਰਦਾ ਸੀਗਾ।
ਮੈਮ, ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ ਜੋ ਚਾਲਕ ਨੇ, ਥ੍ਰੀ ਵੀਲਰ ਚਾਲਕ, ਉਹਨਾਂ ਨੂੰ ਵੀ ਚੈਕਿੰਗ ਕੀਤੀ ਜਾਏਗੀ?
ਮੈਮ, ਇਹ ਚੋਰੀ ਦੇ ਰੇਟ ਦੇ ਮੁਤਾਬਕ।
ਨਹੀਂ, ਬਿਲਕੁਲ, ਤੁਸੀਂ ਦੇਖ ਵੀ ਸਕਦੇ ਹੋ, ਸਾਡੀ ਚੈਕਿੰਗ ਆਲਰੇਡੀ ਆਲਰੇਡੀ ਚੱਲ ਵੀ ਰਹੀ ਹੈ। ਇਸਮੇਂ ਆਰਟੀਏ ਨੂੰ ਵੀ ਕਿਹਾ ਗਿਆ ਹੈ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਗਈ ਹੈ ਕਿ ਜਿਹੜਾ ਵੀ ਇਨਕੇ ਸਾਰੇ ਡਾਕੂਮੈਂਟਸ ਹੈ, ਉਹਨੂੰ ਪੁਖਤਾ ਕਰਾ ਦਿਆ ਜਾਏ। ਜਿਹੜੀ ਵੀ ਰਿਕੁਆਇਰਮੈਂਟ ਹੈ, ਉਹ ਅਸੀਂ ਨਾਰਮਲੀ ਚੈੱਕ ਕਰ ਵੀ ਰਹੇ ਨੇ ਔਰ ਆਗੇ ਵੀ ਕਰਦੇ ਰਹਾਂਗੇ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਮੈਮ?
ਇਹਨਾਂ ਤੋਂ ਹੋਰ ਵੀ
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਆ- ਹੁਣ ਤੱਕ ਕਿੰਨੇ ਕੁ ਇਹ ਆਟੋ ਜਿਵੇਂ ਵੇਚ ਚੁੱਕੇ ਸੀ?
ਮੁੱਢਲੀ ਤਫਤੀਸ਼ ਵਿੱਚ ਸਾਹਮਣੇ ਆਇਆ ਹੈ ਕਿ ਹੁਣ ਤੱਕ ਪਿਛਲੇ ਇੱਕ ਡੇਢ ਸਾਲ ਤੋਂ ਇਹ ਆਪਰੇਟ ਕਰ ਰਹੇ ਸੀਗੇ, ਇੱਕ ਡੇਢ ਸਾਲ ਤੋਂ ਚੋਰੀ ਕਰ ਰਹੇ ਸੀਗੇ, ਡਾਕੂਮੈਂਟਸ ਤਿਆਰ ਕਰ ਰਹੇ ਸੀਗੇ ਔਰ ਅਭੀ ਤੱਕ ਇਹ ਸਾਰੀ ਕੀ ਸਾਰੀ ਜਿੰਨੀ ਰਿਕਵਰੀ ਹੈ, ਟੋਟਲ ਅਠਾਰਾਂ ਵਹੀਕਲਸ ਦੀ ਰਿਕਵਰੀ, ਇਹ ਸਾਰੀ ਚੋਰੀ ਦੀ ਹੈਗੀ ਔਰ ਹੁਣ ਤੱਕ ਦੀ ਤਫ- ਪੜਤਾਲ ਵਿੱਚ ਇਹੀ ਸਾਹਮਣੇ ਆਇਆ ਹੈ ਕਿ ਇਹ ਸਾਰੀ ਰਿਕਵਰੀ ਹੋ ਚੁੱਕੀ ਹੈ। ਫਿਰ ਵੀ ਅਸੀਂ ਆਗੇ और ਵੀ ਇਨਪੁਟ ਇਕੱਠਾ ਕਰ ਰਹੇ, यदि ਕੁਝ ਸਾਹਮਣੇ ਆਏਗਾ ਤਾਂ ਅਸੀਂ ਉਸ ਦੇ ਉੱਪਰ ਵੀ ਕਾਰਵਾਈ ਅਸਲ ਵਿੱਚ ਲਾ
ਇਨ- ਇਹਨਾਂ ਤੋਂ ਹੋਰ ਵੀ ਖੁਲਾਸੇ ਹੋ ਸਕਦੇ ਆ ਆਉਣ ਵਾਲੇ ਸਮੇਂ 'ਚ?
ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਜੀ। ਇਹਨਾਂ ਦੀ ਅਸੀਂ ਰਿਮਾਂਡ ਲੈ ਕੇ ਜੋ ਵੀ ਪੁੱਛਗਿੱਛ ਹੈ, ਉਹ ਆਗੇ ਵਧਾਉਂਦੇ ਜਾ ਰਹੇ ਹਾਂ। ਤਫਤੀਸ਼ ਹੁਣੇ ਸ਼ੁਰੂ ਹੋਈ ਹੈ, ਆਗੇ ਅਸੀਂ ਵਧੀਆ ਕੰਮ ਕਰਦੇ ਰਹਾਂਗੇ ਜੀ।
Thank you ma'am.
P S.